ਪਿਛਲੇ ਕੁਝ ਦਿਨਾਂ ਤੋਂ ਨਿਹੰਗ ਸਿੰਘਾਂ ਵੱਲੋਂ ਕੀਤੀ ਜਾ ਰਹੀ ਹੈ ਸਾਧਾਂ ਦੀ ਸਪੀਡ ਚੈੱਕ ਕਿ ਕਿਹੜਾ ਬਾਬਾ ਕਿੰਨੀ ਕੁ ਦਿੰਦਾ ਐਵਰੇਜ। ਮੈਂ ਪੁੱਛਣਾ ਚਾਹਣਾ ਇਹਨਾਂ ਪਖੰਡੀ ਸਾਧਾਂ ਨੂੰ ਕਿ ਬਹਿਣ ਕੀ ਲੱਕੜਾ ਲੈਣੇ ਹੋ, ਤੁਹਾਨੂੰ ਅੱਖਾਂ ਮੀਚ ਕੇ ਮਰੀ ਹੋਈ ਸਿੰਦਰ ਤਾਂ ਦਿਖ ਜਾਂਦੀ ਹੈ, ਪਰ ਤੁਹਾਨੂੰ ਆਪਣੇ ਜਿਉਂਦੇ ਜਾਗਦੇ ਫੁੱਫੜ ਕਿਉਂ ਨਹੀਂ ਦਿਖੇ ਵਰਸ਼ਿਆਂ ਵਾਲੇ? ਪਹਿਲਾਂ ਤਾਂ ਚੱਲ ਲੋਟ ਸੀਗਾ, ਚੋਰੀਆਂ ਛਪੋਰੀਆਂ ਕੰਮ ਚੱਲੀ ਜਾਂਦਾ ਸੀ, ਪਰ ਹੁਣ ਇਹਨਾਂ ਦੇ ਹੌਸਲੇ ਇੰਨੇ ਕੁ ਬੁਲੰਦ ਹੋ ਚੁੱਕੇ ਸੀਗੇ, ਲਾਈਵ ਹੋ ਹੋ ਕੱਢਦੇ ਸੀ ਕਣ। ਇਹੋ ਜੀ ਬਹਿਣ ਨੂੰ ਲਕੜਾ ਲੈਣੀ ਫੇਸਬੁੱਕ ਹੈ ਜਿਹੜੀ ਇਹਨਾਂ ਨੂੰ ਪ੍ਰਮੋਟ ਕਰ ਰਹੀ ਹੈ, ਸਾਨੂੰ ਤਾਂ ਉਹਦੀ ਭੇਜ ਦਿੰਦੇ ਆ ਕਾਪੀਰਾਈਟ ਦਾ ਮੈਸੇਜ। ਮੈਂ ਨਿਹੰਗ ਸਿੰਘਾਂ ਨੂੰ ਕਹਿਣਾ ਚਾਹਣਾ ਕਿ ਕੁਛ ਨਹੀਂ ਹੁੰਦਾ, ਦੋ ਦੋ ਬੁੜੀਆਂ ਦੇ ਵੀ ਧਰ ਦਿਓ, ਕਿਉਂਕਿ ਇਹਨਾਂ ਨੇ ਚੰਬਲਾਏ ਹੋਏ ਨੇ ਪਖੰਡੀ ਸਾਧ। ਬਾਬੇ ਲਵੇ ਜਾ ਕੇ ਕਹਿਣਗੇ, ਬਾਬਾ ਸਾਡੀ ਮੱਝ ਨਹੀਂ ਮਿਲਦੀ ਵੀ ਦੱਸੋ ਸਹੁਰੇ ਦੀ। ਉਹ ਬਾਬੇ ਦਾ ਕਿਹੜਾ ਡੈਰੀ ਫਾਰਮ ਖੋਲਿਆ ਹੋਇਆ, ਉਹ ਤਾਂ ਆਪ ਅੱਧੀ ਕਿਲੋ ਮੁੱਲ ਲੈਂਦਾ ਢੋਲ ਵਾਲੇ ਤੋਂ। ਖੈਰ, ਸਾਧਾਂ ਨੂੰ ਕਹਿਣਾ ਚਾਹਣਾ ਵੀ don't worry, ਮੈਂ ਹੈਗਾ। ਸੋਮਵਾਰ ਤੋਂ ਦਸ ਲਾਇਆ ਕਰੂ ਚੌਂਕੀ ਤੇ, ਦੱਸੂਗਾ ਕਿਹੜੇ ਸਾਧ ਦੇ ਕਿਸ ਦਿਨ ਪੈਣਗੇ ਲਪੇੜੇ।
ਲਪੇੜਿਆਂ ਦਾ ਤਾਂ ਪਤਾ ਹੀ ਹੈ ਜੀ, ਜਾਂ ਤਾਂ ਕੋਈ ਪਾ ਵੀ ਦੱਸਿਓ।
ਉਹ ਪਾ ਤਾਂ ਬੱਚਾ ਇਹਦਾ ਇੱਕ ਹੀ ਹੈ, ਜੇ ਭੱਜੋਗੇ ਵੱਧ ਪੈਣਗੀਆਂ, ਜੇ ਖੜ ਕੇ ਖਾਓਗੇ ਤਾਂ ਦੋ ਘੱਟ ਪੈ ਜਾਣਗੀਆਂ। ਆਖਿਰ ਵਿੱਚ ਮੈਂ ਇੰਨੀ ਕਹਿਣਾ ਚਾਹੂੰਗਾ, ਮਿਰਜ਼ਾ ਸੰਗੋਵਾਲੀਆ ਕਹਿ ਗਿਆ ਖੁੰਡਾ ਨਵਾਂ ਲਿਆਂਦਾ ਨਹੀਂ।
ਉਹ ਨਰਮੇ ਵਿੱਚ ਦੀ ਵੇਖੀ ਸਾਧ ਨੂੰ ਬਹਿ ਬਹਿ ਜਾਂਦਾ ਨੀ, ਉਹ ਨਰਮੇ ਵਿੱਚ ਦੀ ਵੇਖੀ ਸਾਧ ਨੂੰ ਬਹਿ ਬਹਿ ਜਾਂਦਾ ਨੀ।